ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਗਿਆਰ੍ਹਵੀਂ ਕੈਪੀਟਲ ਸਮਾਲ ਫਾਈਨੈਂਸ ਪੇਂਡੂ ਹਾਕੀ ਲੀਗ ਦੇ ਦੂਜੇ ਪੜਾਅ ਦੇ ਮੈਚ ਅੱਜ ਹੈੱਡ ਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੀ ਹਾਕੀ ਗਰਾਊਂਡ ਵਿਖੇ ਸ਼ੁਰੂ ਹੋਏ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਗੁਰਦੁਆਰਾ ਜੋਗੀ ਪੀਰ ਜੀ ਦੇ ਬਾਬਾ ਹਰਭਜਨ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਖੇਡ ਦਾ ਝੰਡਾ ਲਹਿਰਾ ਕੇ ਰਸਮੀ ਤੌਰ ਤੇ ਹਾਕੀ ਮੈਚ ਸ਼ੁਰੂ ਕਰਵਾਏ। ਇਸ ਮੌਕੇ ਤੇ ਖਿਡਾਰੀਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ, ਜਿਸ ਵਿੱਚ ਫਰੂਟੀਆਂ ਅਤੇ ਕੇਲੇ ਦੀ ਸੇਵਾ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਵਾਈਸ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਖਾਲਸਾ ਅਤੇ ਗੁਰਦੁਆਰਾ ਜੋਗੀ ਪੀਰ ਜੀ ਤੋਂ ਬਾਬਾ ਹਰਭਜਨ ਸਿੰਘ ਜੀ ਨੇ ਨਿਭਾਈ। ਬੈਸਟ ਪਲੇਅਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਖਿਡਾਰੀਆਂ ਦੀ ਫਸਟ ਏਡ ਵਾਸਤੇ ਵਿਸ਼ੇਸ਼ ਤੌਰ ਤੇ ਪੀ ਐਚ ਸੀ ਜੰਡਿਆਲਾ ਦੇ S M O S P Singh ਦੀ ਯੋਗ ਅਗਵਾਈ ਹੇਠ ਇੱਕ ਟੀਮ ਡਾਕਟਰਾਂ ਦੀ ਵਿਸ਼ੇਸ਼ ਤੌਰ ਤੇ ਪਹੁੰਚੀ, ਜਿਨ੍ਹਾਂ ਵਿੱਚ ਡਾਕਟਰ ਅੰਜਲੀ ਬਾਲੀ, ਡਾਕਟਰ ਸੀਮਾ ਪ੍ਰਿਆ ਸੀ ਐਚ ਓ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਦੇ ਸੱਟ ਚੋਟ ਲੱਗਣ ਤੇ ਮੁੱਢਲੀ ਸਹਾਇਤਾ ਦਿੱਤੀ। ਇਸ ਮੌਕੇ ਤੇ ਪੇਂਡੂ ਹਾਕੀ ਲੀਗ ਦੇਖਣ ਲਈ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਆਸਟ੍ਰੇਲੀਆ ਤੋਂ ਹਾਕੀ ਦੇ ਖਿਡਾਰੀ ਐਨਡੀ ਕੋਵਨ ਅਤੇ ਜੈਸਪਰ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ। ਇਸ ਮੌਕੇ ਤੇ ਸੁਸਾਇਟੀ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੌਹਲ, ਪ੍ਰਧਾਨ ਹਰਭੁਪਿੰਦਰਜੀਤ ਸਿੰਘ ਸਮਰਾ, general secretary D P Harmesh Lal, state awardee press ਸਕੱਤਰ ਮਨਜਿੰਦਰ ਸਿੰਘ ਜੰਡਿਆਲਾ, ਮੀਡੀਆ ਇੰਚਾਰਜ ਮੋਹਿਤ ਸ਼ਰਮਾ, ਮਹਿਲਾ ਖੇਡ ਵਿੰਗ ਦੇ ਇੰਚਾਰਜ ਪ੍ਰਭਪ੍ਰੀਤ ਕੌਰ ਸਮਰਾ, ਇਹਨਾਂ ਦੇ ਨਾਲ-ਨਾਲ ਹਾਕੀ ਸਮਰਾਏ ਜੰਡਿਆਲਾ ਟੀਮ ਦੇ ਕੋਚ ਲਖਵੀਰ ਮਾਹੀ, ਸਰੀ ਟੀਮ ਦੇ ਕੋਚ ਮੇਜਰ ਸਿੰਘ ਔਰ ਟੀਮ ਦੇ ਕੋਚ ਗੁਰਿੰਦਰ ਸਿੰਘ ਪਹੁੰਚੇ। ਅਖੀਰਲੇ ਮੈਚ ਵਿੱਚ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਅਤੇ ਉਹਨਾਂ ਨੂੰ ਅਸ਼ੀਰਵਾਦ ਦੇਣ ਲਈ ਪਿੰਡ ਸਮਰਾਏ ਦੇ ਪੰਜ ਤਰੁਣ ਮਹਿਮੀ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਛਾਣ ਕਰਕੇ ਇੱਕ ਯਾਦਗਾਰ ਤਸਵੀਰ ਖਿਚਵਾਈ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਤੇ ਪਿੰਡ ਸਮਰਾਏ, ਜੰਡਿਆਲਾ ਅਤੇ ਲਾਗਲੇ ਪਿੰਡਾਂ ਦੇ ਖੇਡ
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਸਾਰੀ ਬੇਨਤੀ ਕੀਤੀ ਜਾਂਦੀ ਹੈ ਕਿ ਜੀ ਪਿੰਡ ਸਮਰਾਏ ਹਾਈ ਸਕੂਲ ਜੰਡਿਆਲਾ ਰੋਡ ਦੇ ਟੂਰਨਾਮੈਂਟ ਹੋ ਰਹੇ ਨੇ ਬੱਚਿਆਂ ਦੇ, ਹਾਕੀ ਦਾ ਟੂਰਨਾਮੈਂਟ ਹੈ। ਉਹਨਾਂ ਦੇ ਸਾਰੇ ਭੈਣ ਭਰਾਵਾਂ ਨੂੰ, ਮਾਤਾ ਪਿਤਾ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਹਾਕੀ ਦਾ ਟੂਰਨਾਮੈਂਟ ਖੇਲਣ ਵਾਸਤੇ ਭੇਜੋ, ਨਸ਼ਿਆਂ ਤੋਂ ਬਚਣਗੇ, ਆਦਤਾਂ ਚੰਗੀਆਂ ਪੈਣਗੀਆਂ, ਬੱਚੇ ਖੇਡਣਗੇ, ਅੱਗੇ ਵਧਣਗੇ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਸਕੂਲੇ ਭੇਜੋ ਬੱਚਿਆਂ ਨੂੰ। ਹੋਰ ਪਿੰਦਾ ਜੀ ਪਿੰਡ ਸਮਰਾਏ ਤੋਂ ਸਮਰਾ ਸਾਹਿਬ, ਇਹਨਾਂ ਦਾ ਬਹੁਤ ਪਰਉਪਕਾਰ ਹੈ ਜੀ।
ਹਾਂ ਬ- ਹਾਂ ਬਈ, ਪੇਂਡੂ ਹਾਕੀ ਲੀਗ ਵੱਲੋਂ ਜਿਹੜਾ ਇਹ ਮੈਚ ਕਰਵਾਏ ਜਾ ਰਹੇ ਆ, ਸਾਰੇ ਮੈਂਬਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਇਹ ਮੋਹਰੇ ਹੋ ਕੇ ਸਾਰਿਆਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਆਪਣੇ ਬੱਚਿਆਂ ਬੱਚਿਆਂ ਨੂੰ ਸਾਰਿਆਂ ਨੂੰ ਤੇ ਹਾਕੀ ਦਾ ਮੈਚ ਹੋ ਰਿਹਾ, ਇਹ ਬੱਚਿਆਂ ਬੱਚਿਆਂ ਨੂੰ ਖੇਡ ਪੇਂਡੂ ਖੇਡਾਂ ਦੇ ਵਿੱਚ ਅੱਗੇ ਵਧਣ ਦਾ ਮੌਕਾ ਦੇਣ ਤੇ ਨਸ਼ਿਆਂ ਤੋਂ ਬਚੇ ਰਹਿਣਗੇ ਬੱਚੇ। ਇਹ ਇਸ ਕਰਕੇ ਸਾਰਿਆਂ ਦੇ ਮਾਂ ਪਿਓ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਭੇਜਿਆ ਜਾਵੇ ਹਾਈ ਸਕੂਲ ਪਿੰਡ ਸਮਰਾਏ।
ਹਾਂਜੀ।
ਜੋਰਾਵਰ ਹੰਸ।
ਕਿਹੜੀ ਅਕੈਡਮੀ ਨਾਲ ਖੇਡਦੇ ਹੋ?
ਸਰਜੀਤ ਹਾਕੀ ਅਕੈਡਮੀ।
ਅੱਜ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਜਿਹੜੀ ਪੇਂਡੂ ਹਾਕੀ ਲੀਗ ਕਰਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਹੁਤ ਵਧੀਆ।
ਕਦੋਂ ਤੋਂ ਖੇਡਦੇ ਹੋ ਤੁਸੀਂ?
ਸਾਨੂੰ ਹੋ ਗਏ ਚਾਰ ਪੰਜ ਸਾਲ ਹੋ ਗਏ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ ਤੁਸੀਂ ਬੈਸਟ ਪਲੇਅਰ ਵੀ ਨਿਕਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ।
ਕਿ ਜਿਹੜਾ ਅਹ, ਪ੍ਰਧਾਨ ਜੀ ਨੇ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਦੇ ਜਾਂ ਜਿੰਨੇ ਮੈਂਬਰ ਨੇ, ਉਹਨਾਂ ਵੱਲੋਂ ਕੀਤੇ ਜਾ ਰਹੇ ਉਪਰਾਲੇ ਤੁਹਾਨੂੰ ਕਿਹੋ ਜਿਹੇ ਲੱਗਦੇ?
ਹਾਂਜੀ। ਬਹੁਤ ਵਧੀਆ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਨਾਲ ਦੇ ਅਹ, ਜਿਹੜੇ ਖਿਡਾਰੀ ਹੈਗੇ?
ਹਾਂਜੀ, ਬਹੁਤ ਇੱਦਾਂ ਗਰਾਊਂਡਾਂ ਵਿੱਚ ਆਇਆ ਕਰੋ, ਫੋਨ ਨਾ ਦੇਖਿਆ ਕਰੋ, ਵਧੀਆ ਖੇਡਿਆ ਕਰੋ, ਪੜ੍ਹਿਆ ਕਰੋ, ਲਿਖਿਆ ਕਰੋ, ਵੱਡੀਆਂ ਨੌਕਰੀਆਂ ਲਿਓ, ਜਿੱਦਾਂ ਕਿ ਆਪਣੇ ਗੁਰਜੋਤ ਭਾਈ ਨਿਕਲੇ ਆ।
ਤੁਹਾਡਾ ਕੀ ਏਮ ਹੈ, ਤੁਸੀਂ ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
India player, Olympian.
Yes.
Okay, hello, my name is Jasper. I'm from Australia. I've come to visit uh, Lasara and the Punjab region. I'm just here interested in looking at the rural hockey development and how these kids are developing their hockey here. For me, it's very important that they stay in sports and learn the skills, because it's not just about the hockey, it's about having fun and teamwork together as developing as a team. I saw some really good hockey, some from P K, some from Lasara and the other clubs. They've got really nice skills, but what we want to do is develop them a bit more and more. So maybe one day India can beat Australia in the Olympics, and that'd be very nice for everyone. Okay, thank you.
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪੀਟਲ ਸਮਾਲ ਫਾਈਨੈਂਸ ਪੇਂਡੂ ਹਾਕੀ ਲੀਗ ਜਿਹੜੀ ਕਿ ਗਿਆਰ੍ਹਵੇਂ ਪੜਾਅ 'ਚ ਪਹੁੰਚੀ ਹੋਈ ਹੈ, ਉਹਦੇ ਅੱਜ ਦੂਜੇ ਦੌਰ ਦੇ ਮੈਚ ਸਮਰਾਏ ਜੰਡਿਆਲਾ ਦੀ ਗਰਾਊਂਡ ਵਿੱਚ ਹੋਏ। ਬੜੇ ਸ਼ਾਨਦਾਰ ਮੈਚ ਹੋਏ, ਜਿਹਦੇ ਵਿੱਚ ਟੀਮ ਕੋਈ ਵੀ ਜਿੱਤੀ ਪਰ ਜਿੱਤ ਹਾਕੀ ਦੀ ਹੋਈ। ਸੋ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਇਹਨੂੰ ਸਪਾਂਸਰ ਕੀਤਾ, ਸਾਨੂੰ ਸਪੋਰਟ ਕੀਤੀ, ਜਿਹਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਸਾਡੇ ਨਾਲ ਨੇ। ਅੱਜ ਦਾ ਜਿਹੜਾ ਰਿਫਰੈਸ਼ਮੈਂਟ ਦਾ ਸੀਗਾ, ਸਾਡੇ ਜੋਗੀ ਪੀਰ ਤੋਂ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਨੇ ਜਿਹੜੀ ਸੇਵਾ ਬੱਚਿਆਂ ਦੀ ਕੀਤੀ, ਔਰ ਗੁਰੂ ਨਾਨਕ ਸਟੂਡੀਓ ਜੰਡਿਆਲਾ ਤੋਂ ਜਿਨ੍ਹਾਂ ਨੇ ਅੱਜ ਫਰੂਟ ਦੀ ਸੇਵਾ ਕੀਤੀ। ਸੋ ਸਾਰਿਆਂ ਦਾ ਧੰਨਵਾਦ ਹੈ। ਕਿਸੇ ਨੇ ਜੂਸ ਦਿੱਤਾ, ਕਿਸੇ ਨੇ ਫਰੂਟ ਦਿੱਤਾ, ਕਿਸੇ ਨੇ ਕੋਈ ਮਦਦ, ਲੰਗਰ ਦਾ ਧੰਨਵਾਦ ਹੈ ਜੀ। ਸਾਰਿਆਂ ਨੇ ਰਲ ਮਿਲ ਕੇ ਜਿਹੜਾ ਕਰ ਰਹੇ ਆ। ਸੋ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਬਈ ਘਰਾਂ 'ਚ ਨਾ ਬੈਠੀਏ, ਗਰਾਊਂਡਾਂ 'ਚ ਆਈਏ। ਜੇ ਅਸੀਂ ਦੇਖਾਂਗੇ ਤਾਂ ਹੀ ਸਾਡੇ ਬੱਚੇ ਸਪੋਰਟਸ ਵੱਲ ਆਉਣਗੇ। ਬੱਚਿਆਂ ਨੂੰ ਉਂਗਲ ਫੜ ਕੇ ਲਿਆਓ, ਉਹਨਾਂ ਨੂੰ ਮੈਚ ਦਿਖਾ ਲਓ। ਕਿਤੇ ਨਾ ਕਿਤੇ ਜਦੋਂ ਬਦਲਾਅ ਤਾਂ ਉਹਦਾ ਨਸ਼ਾ ਕੋਈ ਨਹੀਂ ਬੰਦ ਕਰ ਸਕਦਾ ਦੁਨੀਆ 'ਚ, ਐਵੇਂ ਗੱਲਾਂ ਨੇ, ਉਹ ਤਾਂ ਹੋ ਸਕਦਾ ਜੇ ਬੱਚੇ ਗਰਾਊਂਡਾਂ 'ਚ ਆਉਣਗੇ, ਇਹਨਾਂ ਨੂੰ ਸਮਾਂ ਚੰਗਾ ਮਿਲੇ, ਇਹਨਾਂ ਦਾ ਭਵਿੱਖ ਚੰਗਾ ਬਣੇ। ਸੋ ਧੰਨਵਾਦ ਕਰਦਾ ਮੈਂ ਮੀਡੀਆ ਦਾ, ਜਿਹੜੀ ਇੱਕ ਖਬਰ ਸਾਡੀ ਦੁਨੀਆ ਵਿੱਚ ਪਹੁੰਚਾ ਰਿਹਾ। ਸੋ ਧੰਨਵਾਦ ਸਾਡੇ ਸੀਨੀਅਰ ਦਾ, ਧੰਨਵਾਦ ਸਮੁੱਚੇ ਇਲਾਕੇ ਦਾ ਜਿਹੜਾ ਸਾਡਾ ਸਾਥ ਦੇ ਰਿਹਾ। ਸੋ ਧੰਨਵਾਦ ਸਭ ਤੋਂ ਵੱਡਾ ਉਸ ਹਾਕੀ ਦਾ ਜਿਹਦੇ ਕਰਕੇ ਸਾਡੀ ਪਹਿਚਾਣ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।